ਗੁਰਜੀਤ ਸਿੰਘ ਜੀ ਪ੍ਰਧਾਨ ਸਾਹਿਬ ਔਰ ਸਾਡੇ ਗੁਰਸੇਵ ਸਿੰਘ ਜੀ ਸੰਧੂ ਸਾਹਿਬ, ਬਾਬਾ ਕਾਲਾ ਮਹਿਰ ਦੀ ਕਿਰਪਾ ਵੀ, ਗੁਰਪ੍ਰੀਤ ਸਿੰਘ ਜੀ ਸਰਪੰਚ ਸਾਹਿਬ ਕਮਾਲਗੜ੍ਹ, ਬਹੁਤ ਸਾਰਾ ਮਾਣ, ਸ਼ੁਕਰੀਆ, ਮਿਹਰਬਾਨੀ। ਪਰਚੀਆਂ ਛੋਟੀਆਂ ਤੇ ਨੋਟ ਵੱਡੇ ਆ। ਸਲਵਿੰਦਰ ਸਿੰਘ ਜੀ ਮੈਂਬਰ ਪੰਚਾਇਤ, ਸਾਰਿਆਂ ਦਾ ਬਹੁਤ ਧੰਨਵਾਦ। ਬਹੁਤ ਦੇਰ ਬਾਅਦ ਬਈ ਧਰਮਕੋਟ ਵਾਲਿਆਂ ਦਾ ਧੰਨਵਾਦ ਵੀ, ਕਿਉਂਕਿ ਇਹਦੇ ਡੈਡੀ ਦਾ ਕੀ ਨਾਮ ਸੀ ਉਹ ਤਾਂ ਮੈਨੂੰ ਪਤਾ ਹੀ ਆ, ਉਹ ਪੂਰਾ ਨਾਮ ਕੀ ਸੀ? ਮਰੀਦ ਮੁਹੰਮਦ ਨਾ। ਹਾਂ, ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ। ਬੇਸ਼ੱਕ ਉਹ ਇਸ ਦੁਨੀਆ ਤੇ ਨਹੀਂ, ਪਰ ਉਹਨਾਂ ਦੀਆਂ ਰੂਹਾਂ ਨਾਲ ਨੇ। ਮੇਰਾ ਸਭ ਤੋਂ ਪਹਿਲਾ ਗੀਤ ਜਿਹੜਾ ਰਿਕਾਰਡ ਹੋਇਆ ਸੀ ਜਨਾਬ ਉਸਤਾਦ ਬਰਕਤ ਸਿੱਧੂ ਸਾਹਿਬ, ਉਹਨਾਂ ਦੀ ਆਵਾਜ਼ ਦੇ ਵਿੱਚ ਹੋਇਆ ਸੀ, ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ। ਇਹ ਘਰਾਣੇ ਨੇ S Kaur ਦਾ, ਇੱਧਰ ਪਿੰਡਾਂ ਦਾ ਧੰਨਵਾਦ। ਤੇ ਟਹਿਲ ਸਾਊਂਡ ਵਾਲੇ ਸਾਡੇ ਘਰ ਦੇ ਆ, ਹਰੇਕ ਸਾਲ ਫ੍ਰੀ ਲਾਉਂਦੇ ਆ ਸਾਊਂਡ ਇੱਥੇ। ਜੇ ਪੈਸੇ ਲੈਣੇ ਉਹਦੇ ਵਿੱਚ ਅੱਜ ਪੰਜ ਹਜ਼ਾਰ ਰੁਪਇਆ ਕਮੇਟੀ ਨੂੰ ਦੇ ਕੇ ਜਾਣਾ।
ਬਣ ਕੇ ਸ਼ੇਰ ਕਦੇ ਬੱਬਰ ਸ਼ੇਰ ਨੂੰ ਘੇਰਿਆ ਨਹੀਂ ਜਾਂਦਾ, ਬਣ ਕੇ ਸ਼ੇਰ ਕਦੇ ਬੱਬਰ ਸ਼ੇਰ ਨੂੰ ਘੇਰਿਆ ਨਹੀਂ ਜਾਂਦਾ। ਪੰਗਾ ਪਾਉਣਾ, ਪੰਗਾ ਪਾਉਣਾ, ਪੰਗਾ ਪਾਉਣਾ ਸੌਖਾ ਵੇ ਫੇਰ ਨਵੇੜਿਆ ਨਹੀਂ ਜਾਂਦਾ, ਪੰਗਾ ਪਾਉਣਾ ਸੌਖਾ ਵੇ ਫੇਰ ਨਵੇੜਿਆ ਨਹੀਂ ਜਾਂਦਾ।
ਉਹ ਜਿਹੜੇ ਤੈਨੂੰ ਕੱਲ ਮਿਲੇ, ਕੱਲ ਉਹ ਤੇਰੇ ਸੀ, ਉਹੀ ਮੈਨੂੰ ਅੱਜ ਮਿਲੇ, ਅੱਜ ਉਹ ਮੇਰੇ ਸੀ। ਮੁਹੰਮਦ ਇਰਸ਼ਾਦ ਐਮ ਐਚ ਬਾਂਦਾ, ਸੁਰੀਲਾ ਗਵਈਆ, ਜਿਹੜਾ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਤਮਾਮ ਪੰਜਾਬੀਅਤ ਸੁਣਦੀ ਆ, ਉਹਦੇ ਨਾਲ ਅਸੀਂ ਕੱਲ ਗੀਤ ਰਿਕਾਰਡ ਕਰਾਇਆ। ਗੀਤ ਦਾ ਨਾਮ ਚਰਖਾ ਹੈ, ਮਿਊਜ਼ਿਕ ਕੀਤਾ ਲਾਲ ਕਮਲ ਭਾਜੀ ਨੇ। ਉਹ ਸੁਰੀਲੇ ਗਵਈਏ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਮੁਹੰਮਦ ਇਰਸ਼ਾਦ, ਜ਼ੋਰਦਾਰ ਤਾੜੀਏ। ਗੱਲ ਬਾਅਦ ਚ ਦੇਖੀ ਜਾਊਗੀ, ਬਾਅਦ ਚ ਦੇਖੀ ਜਾਊਗੀ, ਕਿਹੜੇ ਪਾ ਪੈਂਦੀ ਆ, ਪਰ ਜੱਟਾਂ ਦੀ ਤਾਂ ਰੋਜ਼ ਗਰਾਰੀ ਅੜਦੀ ਰਹਿੰਦੀ ਆ। ਇਹ ਜੱਟਾਂ ਦੀ ਤਾਂ ਰੋਜ਼ ਗਰਾਰੀ ਅੜਦੀ
ਰੇਂਜ ਰੋਵਰ ਤੇ ਔਡੀ ਵਿੱਚ ਤੇਰੀ ਗੇੜੀ ਵੱਜਦੀ, ਦੂਰੋਂ ਝੱਟ ਸਿਆਣਿਆ ਜਾਵੇ ਤੇਰੀ ਪੱਗ ਦੀ। ਰੇਂਜ ਰੋਵਰ ਤੇ ਔਡੀ ਵਿੱਚ ਤੇਰੀ ਗੇੜੀ ਵੱਜਦੀ, ਦੂਰੋਂ ਝੱਟ ਸਿਆਣਿਆ ਜਾਵੇ ਤੇਰੀ ਪੱਗ ਦੀ। ਹੋ ਬਿਨਾਂ ਕਸੂਰੋਂ ਕਦੇ ਕਿਸੇ ਨੂੰ, ਬਿਨਾਂ ਕਸੂਰੋਂ ਕਦੇ ਕਿਸੇ ਨੂੰ ਤੇੜਿਆ ਨਹੀਂ ਜਾਂਦਾ। ਪੰਗਾ ਪਾਉਣਾ, ਪੰਗਾ ਪਾਉਣਾ, ਪੰਗਾ ਪਾਉਣਾ ਸੌਖਾ ਤੇ ਫੇਰ ਨਵੇੜਿਆ ਨਹੀਂ ਜਾਂਦਾ। ਪੰਗਾ ਪਾਉਣਾ ਸੌਖਾ ਤੇ ਫੇਰ ਨਵੇੜਿਆ ਨਹੀਂ ਜਾਂਦਾ।
ਉਹ ਪੱਗ ਬੰਨੀ ਤੇ ਮੁੱਛ ਖੜੀ ਐ ਸ਼ਾਹੀ ਠੁੱਕ ਕੁੜੇ, ਉਹ ਦਿਲ ਦੇ ਬਹੁਤੇ ਨਾਜ਼ੁਕ ਆ ਅੜਵੈੜੀ ਲੁੱਕ ਕੁੜੇ। ਉਹ ਤੇਰੇ ਵਰਗੀ ਛੱਤੀ ਸੌ, ਉਹ ਤੇਰੇ ਵਰਗੀ ਛੱਤੀ ਸੌ ਇਹੀ ਗੱਲ ਕਹਿੰਦੀ ਆ, ਪਰ ਜੱਟਾਂ ਦੀ ਤਾਂ ਰੋਜ਼ ਗਰਾਰੀ ਅੜਦੀ ਰਹਿੰਦੀ ਆ। ਇਹ ਜੱਟਾਂ ਦੀ ਤਾਂ ਰੋਜ਼ ਗਰਾਰੀ ਅੜਦੀ ਰਹਿੰਦੀ ਆ।
ਅਕਲਾਂ ਬਾਝੋਂ ਖੂਹ ਖਾਲੀ ਐ ਕਹਿਣ ਸਿਆਣੇ, ਹੱਥ ਕੋਈ ਨਹੀਂ ਪਾਉਂਦਾ ਫਿਰ ਜਦ ਟੁੱਟਦੇ ਐ ਟਾਣੇ। ਅਕਲਾਂ ਬਾਝੋਂ ਖੂਹ ਖਾਲੀ ਐ ਕਹਿਣ ਸਿਆਣੇ, ਹੱਥ ਕੋਈ ਨਹੀਂ ਪਾਉਂਦਾ ਫਿਰ ਜਦ ਟੁੱਟਦੇ ਐ ਟਾਣੇ। ਹੋ ਕਿਸੇ ਨਾ ਮਾੜੀ ਕਰਕੇ ਫਿਰ ਕੋਈ, ਆ ਕਿਸੇ ਨਾ ਮਾੜੀ ਕਰਕੇ ਫਿਰ ਕੋਈ ਸੁੱਖ ਨਹੀਂ ਪਾਉਂਦਾ। ਪੰਗਾ ਪਾਉਣਾ, ਪੰਗਾ ਪਾਉਣਾ, ਪੰਗਾ ਪਾਉਣਾ ਸੌਖਾ ਤੇ ਫੇਰ ਨਿਬੇੜਿਆ ਨਹੀਂ ਜਾਂਦਾ। ਪੰਗਾ ਪਾਉਣਾ ਸੌਖਾ ਤੇ ਫੇਰ ਨਿਬੇੜਿਆ ਨਹੀਂ ਜਾਂਦਾ।
ਆਹੀ ਨੇ ਦਿਨ ਚਾਰ ਯਾਰਾਂ ਦੀ ਯਾਰ।
ਤੇਰੀਆਂ ਮੈਂ ਮੰਨਾਂ ਸੋਹਣਿਆ, ਵੇ ਲੱਖਾਂ ਤੇਰੀਆਂ ਮੈਂ ਮੰਨਾਂ ਸੋਹਣਿਆ, ਬਸ ਇੱਕੋ ਮੇਰੀ ਗੱਲ ਮੰਨ ਤੂੰ ਵੇ, ਤੂੰ ਮੇਰੇ ਬਾਪੂ ਦਾ ਜਵਾਈ ਬਣ ਜਾ। ਤੇਰੀ ਬੇਬੇ ਦੀ ਬਣਾ ਮੈਨੂੰ ਨੂੰਹ ਵੇ, ਤੂੰ ਮੇਰੇ ਬਾਪੂ ਦਾ ਜਵਾਈ ਬਣ ਜਾ। ਤੇਰੀ ਬੇਬੇ ਦੀ ਬਣਾ ਮੈਨੂੰ ਨੂੰਹ ਵੇ।
ਦਿਲੋਂ ਇੱਕੋ ਹੀ ਤਮੰਨਾ ਮੁੰਡਿਆਂ ਦੀ, ਬਸ ਤੇਰੀ ਹੀ ਮੈਂ ਤੇਰੀ ਹੋ ਕੇ ਰਹਿਣਾ ਵੇ। ਇੱਕ ਮਿਲ ਜਾਵੇ ਤੂੰ ਦਿਲ ਜਾਨੀਆਂ, ਇਸ ਦੁਨੀਆ ਤੋਂ ਦੱਸ ਕੀ ਮੈਂ ਲੈਣਾ ਵੇ। ਹੋ ਤੇਰਾ ਪਿਆਰ ਮੇਰੇ ਹੱਡੀ ਰਚਿਆ ਵੇ, ਤੇਰਾ ਪਿਆਰ ਮੇਰੇ ਹੱਡੀ ਰਚਿਆ, ਤਾਈਓ ਫਿਰੇ ਨਸ਼ਿਆਂ ਨੂੰ ਤੂੰ ਵੇ। ਤੂੰ ਮੇਰੇ ਬਾਪੂ ਦਾ ਜਵਾਈ ਬਣ ਜਾ, ਤੇਰੀ ਬੇਬੇ ਦੀ ਬਣਾ ਮੈਨੂੰ ਨੂੰਹ ਵੇ। ਤੂੰ ਮੇਰੇ ਬਾਪੂ ਦਾ ਜਵਾਈ ਬਣ ਜਾ, ਤੇਰੀ ਬੇਬੇ ਦੀ ਬਣਾ ਮੈਨੂੰ ਨੂੰਹ ਵੇ। ਅਲਿਆ ਮੈਂ ਕਹਿੰਨੀ ਆ ਬੂਹੇ ਵਿੱਚ ਰੇ, ਉਹ ਕਰ ਛਤਰੀ ਦੀ ਸ਼ਾਮ ਸ਼ਾਮ ਪੈਨੀ ਆ, ਕਰ ਛਤਰੀ ਦੀ ਸ਼ਾਮ ਸ਼ਾਮ ਪੈਨੀ ਆ ਹੋ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਲੋਈ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਲੋਈ। ਉਹ ਟੁੱਟ ਕੇ ਨਾ ਬਹਿ ਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀ ਵੀਰ ਨਾ। ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀ ਵੀਰ ਨਾ।
ਬੂਹੇ ਵਿੱਚ ਰੇ ਵਾਲਿਆ ਗੱਲ ਪਿਆਰਾਂ ਦੀ, ਬੂਹੇ ਵਿੱਚ ਰੇ, ਬੂਹੇ ਵਿੱਚ ਰੇ ਵਾਲਿਆ ਗੱਲ ਪਿਆਰਾਂ ਦੀ, ਲਾਡਾਂ ਦੇ ਨਾਲ ਪਾਲੀ ਮੈਂ ਧੀ ਸਰਦਾਰਾਂ ਦੀ, ਲਾਡਾਂ ਦੇ ਨਾਲ ਪਾਲੀ ਮੈਂ ਧੀ ਸਰਦਾਰਾਂ ਦੀ, ਲਾਡਾਂ ਦੇ ਨਾਲ ਪਾਲੀ ਮੈਂ ਧੀ ਸਰਦਾਰਾਂ ਦੀ ਹੋ।
ਆ ਜ਼ੋਰਦਾਰ ਤਾੜੀ ਵੀਰਾਂ ਦੇ ਨਾਮ ਤੇ, ਕਿਉਂਕਿ ਭਰਾਵਾ ਡਰ ਲੱਗਦਾ ਤਾਂ ਪਿੰਡ ਇੱਥੇ ਨੇੜੇ ਹੀ ਆ। ਇਹਨਾਂ ਭੈਣ ਤੇ ਵੀਡੀਓ ਕਾਲ ਤੇ ਗੱਲ ਕਰੇ ਭੈਣੇ, ਆ ਮੋਬਾਈਲ ਜੇ ਨਹੀਂ ਅੱਜ ਤੇ ਫੋਟੋ ਆਉਂਦੀ ਨਾਲ। ਇਹਦੀ ਭੈਣ ਪਤਾ ਇਹਨੂੰ ਕੀ ਕਹਿੰਦੀ ਹੈ? ਹੂੰ ਸਰਬਜੀਤ, ਤੂੰ ਅੱਜ ਘਰ ਨੂੰ ਆਏਂਗੀ? ਹਾਂ ਹਾਂ, ਤੂੰ ਅੱਜ ਜ਼ਰੂਰ ਆਈ, ਤੇਰੇ ਸੂਟ ਬਹੁਤ ਵਧੀਆ ਲੈ। ਭਲਾ ਸੂਟ ਨੇ ਜਾਣਾ ਮਿਲਣ। ਇਸ ਕਰਕੇ ਮਾੜਾ ਜਿਹਾ ਰੱਬ ਤੇ ਯਕੀਨ ਰੱਖਿਆ ਕਰੋ। ਬੰਦਾ ਸੁਨੱਖਾ ਗੁਣਾਂ ਦਾ ਹੋਣਾ ਚਾਹੀਦਾ, ਰੰਗ ਰੂਪ ਦੇਖ ਕੇ ਨਹੀਂ ਨਿਭਦੀ ਹੁੰਦੀ। ਉਹ ਨਹੀਂ ਉਹ ਰੀਸਾਂ ਕਿਧਰੋਂ ਅੱਛਾ, ਮੜੰਗਾ ਜਿਹਾ ਪੈਂਦਾ, ਮੈਂ ਕਿਹਾ ਵੀ ਲੱਗਦੇ ਭੈਣ ਭਰਾ ਨੇ। ਹੈਂ? ਹਾਂ, ਬਹੁਤ ਮਿਹਰਬਾਨੀ। ਇੱਕ ਵੀ ਰਾਜਾ ਮਰਖਈ ਦੇ ਨਾਂ ਤੇ ਜ਼ੋਰਦਾਰ ਤਾੜੀ। ਸੁਣਾਓ, ਤੂੰ ਬੈਠੇ ਜਾ, ਹੁਣ ਦੇਖੀ ਜਾਓ ਯਾਰ। ਹੋਰ ਰੱਖ ਵੀ ਦੂਜਾ।
ਮਰਵਾਉਣਾ ਮੈਨੂੰ ਵੇ, ਬਾਪੂ ਨੂੰ ਮਨਾ ਲੈਣ ਦੇ। ਘਰੇ ਸੱਦ ਕੇ ਪਿਆਊਂ ਚਾਹ ਤੈਨੂੰ ਵੇ, ਬਾਪੂ ਨੂੰ ਮਨਾ ਲੈਣ ਦੇ। ਘਰੇ ਸੱਦ ਕੇ ਪਿਆਊਂ ਚਾਹ ਤੈਨੂੰ ਵੇ, ਬਾਪੂ ਨੂੰ ਮਨਾ ਲੈਣ ਦੇ।
ਪਤਾ ਨਹੀਂ ਕਿੰਨੇ ਲੰਘੇ ਕਿੰਨੀਆਂ ਵਾਰ ਪਰਚਾਉਂਦੀ, ਸਾਲ ਪਤਾ ਨਹੀਂ ਕਿੰਨੇ ਲੰਘੇ ਕਿੰਨੀਆਂ ਵਾਰ ਪਰਚਾਉਂਦੀ। ਜੇ ਆਈ ਉੱਤੇ ਜੱਟ ਆ ਗਿਆ, ਬਿਨਾਂ ਬਾਜਿਓਂ ਬਿਨਾਂ ਬਾਜਿਓਂ ਬਿਨਾਂ ਬਾਜਿਓਂ ਬਰਾਤ ਦੇਖੀ ਆਉਂਦੀ। ਜੇ ਆਈ ਉੱਤੇ ਜੱਟ ਆ ਗਿਆ, ਬਿਨਾਂ ਬਾਜਿਓਂ ਬਰਾਤ ਦੇਖੀ ਆਉਂਦੀ। ਜੇ ਆਈ ਉੱਤੇ ਜੱਟ ਆ ਗਿਆ।
ਹੋ ਭਾਬੀ ਤੂੰ ਤਾਂ ਕਿਸੇ ਗੱਲੋਂ ਵੀ ਮੈਂ ਰੱਖਿਆ ਨਾ ਪਰਦਾ। ਉਹ ਨਿੱਤ ਬੰਦੂਕੀ ਵੀਰੇ ਮੂੰਹੋਂ ਦਾਰੂ ਪੀ ਕੇ ਲੜਦਾ। ਹੋ ਭਾਬੀ ਤੂੰ ਤਾਂ ਕਿਸੇ ਗੱਲੋਂ ਵੀ ਮੈਂ ਰੱਖਿਆ ਨਾ ਪਰਦਾ। ਨਿੱਤ ਬੰਦੂਕੀ ਵੀਰੇ ਮੂੰਹੋਂ ਦਾਰੂ ਪੀ ਕੇ ਲੜਦਾ। ਘਰ ਦਾ ਅਜੇ ਮਾਹੌਲ ਠੀਕ ਨਹੀਂ, ਮੈਂ ਸਮਝਾਵਾਂ ਕਿਹਨੂੰ ਵੇ, ਵੀਰੇ ਨੂੰ ਮਨਾ ਲੈਣ ਦੇ। ਘਰੇ ਸੱਦ ਕੇ ਪਿਆਊਂ ਚਾਹ ਤੈਨੂੰ ਵੇ, ਵੀਰੇ ਨੂੰ ਮਨਾ ਲੈਣ ਦੇ। ਘਰੇ ਸੱਦ ਕੇ ਪਿਆਊਂ ਚਾਹ ਤੈਨੂੰ ਵੇ, ਵੀਰੇ ਨੂੰ ਮਨਾ ਲੈਣ ਦੇ।
ਉਹ ਨਿੱਤ ਤੇਰੀਆਂ ਆਹੀ ਗੱਲਾਂ ਸੁਣ ਸੁਣ ਕੇ ਮਨ ਅੱਕਿਆ, ਦੇ ਦੇ ਇੱਕ ਜਵਾਬ, ਬਾਅਦ ਵਿੱਚ ਜਾਣਾ ਨਹੀਂ ਤੈਨੂੰ ਡੱਕਿਆ। ਉਹ ਸਾਡੇ ਨਾਲ ਚਲਾਕੀ ਕਰਕੇ ਫਿਰਦੀ ਨੰਬਰ ਬਣਾਉਂਦੀ। ਜੇ ਆਈ ਉੱਤੇ ਜੱਟ ਆ ਗਿਆ, ਬਿਨਾਂ ਬਾਜੀਓਂ ਬਿਨਾਂ ਬਾਜੀਓਂ ਬਿਨਾਂ ਬਾਜੀਓਂ ਬਰਾਤ ਦੇਖੀ ਆਉਂਦੀ। ਆਈ ਉੱਤੇ ਜੱਟ ਆ ਗਿਆ, ਉਹ ਬਿਨਾਂ ਬਾਜੀਓਂ ਬਰਾਤ ਦੇਖੀ ਆਉਂਦੀ। ਜੇ ਆਈ ਉੱਤੇ ਜੱਟ ਆ ਗਿਆ।